ਕੁਝ ਦਿਨ ਪਹਿਲਾਂ ਗੁਰੂ ਨਾਨਕ ਸਾਹਿਬ ਦਾ ਸਰੂਪ ਬਣਾ ਕੇ ਸਵਾਂਗ ਰਚਿਆ ਗਿਆ ਸੀਗਾ। ਉਹਦੇ ਸੰਬੰਧ ਵਿੱਚ ਖਬਰ ਆਈ ਤਾਂ ਕੁਝ ਸਵਾਲ ਮਨ 'ਚ ਖੜ੍ਹੇ ਵੀ ਹੋਏ। ਕਹਿੰਦੇ ਕਿ ਕਿਸ਼ਨ ਲਾਲ ਜੋ ਸਾਜ਼ਿਸ਼ ਕਰਤਾ ਸੀ, ਉਹਨੂੰ ਹਾਰਟ ਅਟੈਕ ਨਾਲ ਮਰ ਗਿਆ ਤੇ ਜਿਸ ਲੜਕੀ ਨੇ ਸਵਾਂਗ ਰਚਾਇਆ ਸੀ, ਉਹ ਵੀ ਡਿਪਰੈਸ਼ਨ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਜਿਸ ਨੇ ਕੱਪੜੇ ਲਿਆਂਦੇ ਸੀ, ਉਹ ਵੀ ਖਤਮ ਹੋ ਗਿਆ। ਮੰਨ ਸਕਦੇ ਹਾਂ ਕੋਈ ਐਵੇਂ ਦੀ ਚੱਕਰ ਹੋ ਗਿਆ ਹੋਵੇ, ਕੋਈ ਗੱਲ ਹੋ ਗਈ ਹੋਵੇ, ਆਪਾਂ ਨਹੀਂ ਕਹਿੰਦੇ, ਪਰ ਅਫਸੋਸ ਇਸ ਗੱਲ ਦਾ ਕਿ ਇਹ ਤਾਂ ਇੱਕ ਵਾਰ ਸਵਾਂਗ ਰਚਾਇਆ ਤੇ ਮਰ ਗਏ, ਪਰ ਆਹ ਸੋਭਾ ਸਿੰਘ ਕਿਉਂ ਨਹੀਂ ਮਰਾ? ਸੋਭਾ ਸਿੰਘ ਦਾ ਬੁਰਾ ਹਾਲ ਕਿਉਂ ਨਹੀਂ ਹੋਇਆ? ਆਹ ਤੁਸੀਂ ਸੱਜੇ ਬੰਨੇ ਜੇ ਤਸਵੀਰ ਦੇਖ ਰਹੇ ਹੋ ਗੁਰੂ ਨਾਨਕ ਦੀ ਬਣਾਈ ਹੋਈ, ਇਹ ਸੋਭਾ ਸਿੰਘ ਦੁਆਰਾ ਤਿਆਰ ਕੀਤੀ ਗਈ ਆਪਣੀ ਤਸਵੀਰ ਹੈ। ਤੇ ਆਹ ਜੋ ਖੱਬੇ ਬੰਨੇ ਗੁਰੂ ਨਾਨਕ ਦੇਵ ਜੀ ਬਗਦਾਦ ਦੇ ਵਿੱਚ ਦੇਖ ਰਹੇ ਹੋ, ਇਹ ਉਦੋਂ ਕਿਸੇ ਪੇਂਟਰ ਨੇ, ਚਿੱਤਰਕਾਰ ਨੇ ਬਣਾਈ ਪੇਂਟਿੰਗ ਹੈ। ਦੋਨਾਂ ਦੇ ਵਿੱਚ ਅੰਤਰ ਦੇਖ ਲਓ, ਜ਼ਮੀਨ ਅਸਮਾਨ ਦਾ ਅੰਤਰ ਹੈ। ਠੀਕ ਹੈ, ਇਹ ਸੋਭਾ ਸਿੰਘ ਜਿਹਨੇ ਸਾਡੇ ਮਾਈਂਡ 'ਚ ਐਵੇਂ ਦਾ ਗੁਰੂ ਨਾਨਕ ਦਾ ਸਰੂਪ ਬਣਾ ਦਿੱਤਾ ਆਪਣੀ ਫੋਟੋ ਬਣਾ ਕੇ, ਉਹਦਾ ਤਾਂ ਉਹ ਹਾਲ ਹੋਣਾ ਚਾਹੀਦਾ ਸੀ ਕਿ ਜਿਹੜਾ ਲੋਕਾਂ ਤੋਂ ਦੇਖਿਆ ਨਾ ਜਾਂਦਾ। ਐਵੇਂ ਦਾ ਗੰਦਾ ਬੰਦਾ ਆਪਣੀ ਫੋਟੋ ਨੂੰ ਸਾਡੇ ਸਾਹਮਣੇ ਗੁਰੂ ਨਾਨਕ ਦੇ ਰੂਪ ਵਿੱਚ ਪ੍ਰਸਤੁਤ ਕਰ ਗਿਆ ਤੇ ਅਸੀਂ ਉਸੇ ਨੂੰ ਮੱਥੇ ਟੇਕੀ ਜਾਂਦੇ, ਮੰਨੀ ਜਾਂਦੇ ਹਾਂ ਕਿ ਸੱਚ। ਤੇ ਇਹੋ ਜਿਹੇ ਬੰਦੇ ਨੂੰ ਤਾਂ ਮਤਲਬ ਇੱਥੇ ਤੜਫ ਤੜਫ ਕੇ ਜਾਨ ਨਿਕਲਣੀ ਚਾਹੀਦੀ ਸੀ।